ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ KS motivation. ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਅੱਜ ਲੋਹੜੀ ਦੇ ਤਿਉਹਾਰ ਦੇ ਉੱਪਰ ਤੁਹਾਨੂੰ ਇਹਦੇ ਇਤਿਹਾਸ ਬਾਰੇ ਜਾਣੂ ਕਰਵਾਊਂਗਾ। ਇਹ ਵੀਡੀਓ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੋਨਾਂ ਦੇ ਵਿੱਚ ਮਨਾਈ ਜਾਂਦੀ ਹੈ ਤੇ ਇਹਦੇ ਇਤਿਹਾਸ ਬਾਰੇ ਮੈਂ ਤੁਹਾਨੂੰ ਅੱਜ ਦੱਸੂੰਗਾ। ਜਿਵੇਂ ਕਿ ਲੋਹੜੀ ਦਾ ਗੀਤ ਗਾਇਆ ਜਾਂਦਾ ਹੈ, "ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ।" ਦੋਸਤੋ, ਦੁੱਲਾ ਕੌਣ ਸੀ, ਸੁੰਦਰੀ ਮੁੰਦਰੀ ਕੌਣ ਸੀ, ਸੇਰ ਸ਼ੱਕਰ ਦਾ ਕੀ ਮਕਸਦ ਸੀ, ਇਹ ਸਾਰੀਆਂ ਗੱਲਾਂ ਅੱਜ ਆਪਾਂ ਡਿਸਕਸ ਕਰਾਂਗੇ। ਇਹ ਮੇਰੀ ਵੀਡੀਓ ਮੇਰੇ ਪਾਕਿਸਤਾਨ ਦੇ ਵਿੱਚ ਬੈਠੇ ਪੰਜਾਬੀ ਭਰਾ ਵੀ ਸੁਣ ਰਹੇ ਹੋਣਗੇ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਣਾ ਤੇ ਇਹਦੇ ਉੱਪਰ ਕਮੈਂਟ ਵੀ ਜ਼ਰੂਰ ਕਰਨਾ। ਦੋਸਤੋ, ਦੁੱਲਾ ਇੱਕ ਬਹੁਤ ਹੀ ਬਹਾਦਰ ਆਦਮੀ ਹੋਇਆ, ਜਿਹੜਾ ਕਿ ਮੁਸਲਮਾਨ ਰਾਜਪੂਤ ਭੱਟੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਉਹਨਾਂ ਦਾ ਇਹ ਤੋਂ ਇਲਾਵਾ, ਸੁੰਦਰ ਮੁੰਦਰੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਉਹਨਾਂ ਦੇ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ ਕਿ ਉਹਨਾਂ ਦੇ ਬਾਬੇ ਨੂੰ ਤੇ ਫਾਦਰ ਨੂੰ ਅਕਬਰ ਬਾਦਸ਼ਾਹ ਨੇ ਉਹਨਾਂ ਦੀ ਖੱਲਾਂ ਦੇ ਵਿੱਚ ਤੂੜੀ ਭਰ ਕੇ ਲਾਹੌਰ ਦੇ ਦਰਵਾਜ਼ਿਆਂ ਦੇ ਉੱਪਰ ਟੰਗ ਦਿੱਤਾ ਸੀ ਤਾਂ ਕਿ ਕੋਈ ਬਗਾਵਤ ਨਾ ਕਰੇ। ਅਕਬਰ ਬਾਦਸ਼ਾਹ ਦਾ ਰਾਜ ਸੀ ਜਦੋਂ, ਉਦੋਂ ਜ਼ਿਮੀਂਦਾਰਾਂ ਕੋਲੋਂ ਜ਼ਬਰਦਸਤੀ ਕਰ ਲਿਆ ਜਾਂਦਾ ਸੀ, ਟੈਕਸ ਲਿਆ ਜਾਂਦਾ ਸੀ। ਇਹਨਾਂ ਦੇ ਦੁੱਲਾ ਭੱਟੀ ਦੇ ਫਾਦਰ ਨੇ ਇਹਦਾ ਵਿਰੋਧ ਕੀਤਾ ਕਿ ਅਸੀਂ ਇਹ ਲਗਾਨ ਨਹੀਂ ਦੇਣਾ। ਇਹ ਲਗਾਨ ਨਹੀਂ ਦੇਣ ਕਰਕੇ ਉਹਨਾਂ ਨੇ ਬਗਾਵਤ ਕਰ ਦਿੱਤੀ। ਇਹਨਾਂ ਦੇ ਦਾਦਾ ਜੀ ਦਾ ਨਾਂ ਸੀ ਬਿਜਲੀ ਖਾਨ ਭੱਟੀ ਤੇ ਪਿਤਾ ਜੀ ਦਾ ਨਾਂ ਸੀ ਫਰੀਦ ਖਾਨ ਭੱਟੀ। ਇਹਨਾਂ ਨੇ ਆਪਣੇ ਆਸ-ਪਾਸ ਦੇ ਲੋਕਾਂ ਨੂੰ ਇਕੱਠੇ ਕਰਕੇ ਬਗਾਵਤ ਕਰ ਦਿੱਤੀ। ਜਿਹੜੇ ਲੋਕ ਬਾਦਸ਼ਾਹ ਨੂੰ ਤੋਹਫੇ ਦੇਣ ਜਾਂਦੇ ਹੁੰਦੇ ਸੀ, ਉਹਨਾਂ ਨੂੰ ਲੁੱਟ ਲਿਆ ਜਾਂਦਾ ਸੀ ਤੇ ਉਹੀ ਤੋਹਫੇ ਗਰੀਬਾਂ ਦੇ ਵਿੱਚ ਵੰਡ ਦਿੱਤੇ ਜਾਂਦੇ ਸੀ, ਧਨ ਦੌਲਤ ਵੰਡ ਦਿੱਤੀ ਜਾਂਦੀ ਸੀ। ਜਦ ਇਹ ਖਬਰ ਬਾਦਸ਼ਾਹ ਅਕਬਰ ਦੇ ਕੋਲ ਪਹੁੰਚੀ ਤਾਂ ਉਹਨੇ ਫੌਜ ਨੂੰ ਭੇਜ ਕੇ ਇਹਨਾਂ ਦੇ ਤੇ ਹਮਲਾ ਕਰ ਦਿੱਤਾ।
ਦੁੱਲਾ ਭੱਟੀ ਦੇ ਫਾਦਰ ਨੂੰ ਤੇ ਉਹਦੇ ਦਾਦਾ ਜੀ ਨੂੰ, ਦੋਨਾਂ ਨੂੰ ਮੌਤ ਦੇ ਘਾਟ ਉਤਾਰ ਕੇ, ਸਰੀਰ ਦੇ ਵਿੱਚ ਤੂੜੀ ਭਰ ਕੇ ਲਾਹੌਰ ਦੇ ਦਰਵਾਜ਼ਿਆਂ ਦੇ ਉੱਪਰ ਟੰਗ ਦਿੱਤੀ। ਦੋ ਤਿੰਨ ਦਿਨ ਉਹਹ ਲਾਸ਼ਾਂ ਟੰਗੀਆਂ ਰਹੀਆਂ ਤਾਂ ਕਿ ਉਹਨਾਂ ਨੂੰ ਦੇਖ ਕੇ ਕੋਈ ਹੋਰ ਜੁਰਅਤ ਨਾ ਕਰ ਸਕੇ ਸਰਕਾਰ ਦੇ ਖਿਲਾਫ ਬਗਾਵਤ ਕਰਨ ਲਈ। ਉਸ ਤੋਂ ਬਾਅਦ ਜਦੋਂ ਦੁੱਲੇ ਭੱਟੀ ਨੇ ਜਨਮ ਲਿਆ ਮਾਂ ਲੱਧੀ ਦੇ ਘਰ 1547 ਨੂੰ, ਤਾਂ ਇਹਦੇ ਮਾਮਿਆਂ ਨੇ ਤਲਵਾਰ ਦੀ ਨੋਕ ਦੀ ਗੁੜ੍ਹਤੀ ਬਣਾ ਕੇ ਇਹਨੂੰ ਪਲਾਈ। ਜਦੋਂ ਵੱਡਾ ਹੋਇਆ ਤਾਂ ਇਹਨੂੰ ਕਿਹਾ ਗਿਆ ਕਿ ਆਪਣੇ ਬਾਬੇ ਦਾਦਿਆਂ ਦਾ ਬਦਲਾ ਲੈ। ਇਹਨੇ ਫੇਰ ਆਪਣੇ ਫੌਜ ਇਕੱਠੀ ਕੀਤੀ, ਆਪਣੇ ਨਾਲ ਦੇ ਜ਼ਿਮੀਂਦਾਰ ਹੋਰ ਇਕੱਠੇ ਕੀਤੇ ਤੇ ਜੰਗਲਾਂ ਦੇ ਵਿੱਚ ਰਹਿਣਾ ਸ਼ੁਰੂ ਕੀਤਾ। ਤੇ ਜਿਹੜੇ ਬਾਦਸ਼ਾਹ ਨੂੰ ਲਗਾਨ ਦੇਣ ਲਈ ਜਾਂ ਤੋਹਫੇ ਦੇਣ ਲਈ ਕੋਈ ਅਮੀਰ ਲੋਕ ਸੀਗੇ, ਜਾਂਦੇ ਸੀ, ਉਹਨਾਂ ਨੂੰ ਲੁੱਟ ਲਿਆ ਜਾਂਦਾ ਸੀ ਤੇ ਗਰੀਬਾਂ ਦੀ ਮਦਦ ਕਰ ਦਿੱਤੀ ਜਾਂਦੀ ਸੀ। ਉਹਨਾਂ ਦਿਨਾਂ ਦੇ ਵਿੱਚ ਹੀ ਇੱਕ ਗਰੀਬ ਪਰਿਵਾਰ ਦਾ ਹਿੰਦੂ ਆਦਮੀ ਸੀਗਾ, ਜਿਹਦੀਆਂ ਦੋ ਬੇਟੀਆਂ ਸੀ, ਸੁੰਦਰ ਮੁੰਦਰੀ ਨਾਂ ਦੀ ਬੇਟੀ ਸੀ। ਤੇ ਉਹਦੇ ਉੱਪਰ ਬਾਦਸ਼ਾਹ ਦੀ ਮੈਲੀ ਅੱਖ ਸੀ, ਬਾਦਸ਼ਾਹ ਦੀਆਂ ਫੌਜਾਂ ਦੀ, ਲੰਬੜਦਾਰ ਦੀ। ਤੇ ਬਾਦਸ਼ਾਹ ਉਹਦੇ ਨਾਲ ਨਿਕਾਹ ਕਰਨਾ ਚਾਹੁੰਦਾ ਸੀ। ਦੋਸਤੋ, ਇਤਿਹਾਸ ਦੇ ਵਿੱਚ ਅਲੱਗ-ਅਲੱਗ ਇਤਿਹਾਸਕਾਰ ਅਲੱਗ-ਅਲੱਗ ਰਾਏ ਇਹਦੇ ਬਾਰੇ ਦੱਸਦੇ ਆ। ਤੇ ਉਹ ਜਿਹੜਾ ਹਿੰਦੂ ਸੀਗਾ ਗਰੀਬ, ਦੁੱਲਾ ਭੱਟੀ ਦੇ ਕੋਲ ਗਿਆ, ਉਹਨੇ ਆਪਣੀ ਦਾਸਤਾਨ ਜਦੋਂ ਉਹਨੂੰ ਦੱਸੀ ਤਾਂ ਦੁੱਲੇ ਨੇ ਉਹਨਾਂ ਧੀਆਂ ਦੇ ਸਿਰ ਦੇ ਉੱਪਰ ਹੱਥ ਰੱਖਿਆ ਤੇ ਉਸ ਗਰੀਬ ਹਿੰਦੂ ਨੂੰ ਵਚਨ ਦਿੱਤਾ ਕਿ ਇਹ ਮੇਰੀਆਂ ਧੀਆਂ ਤੇ ਮੈਂ ਇਹਨਾਂ ਦਾ ਵਿਆਹ ਕਰੂੰਗਾ, ਇਹਨਾਂ ਲਈ ਕੋਈ ਵੀ ਯੋਗ ਵਰ ਲੱਭੋ। ਉਹ ਸੁੰਦਰ ਮੁੰਦਰੀ ਦੇ ਫਾਦਰ ਨੇ ਹਿੰਦੂ ਪਰਿਵਾਰ ਦੇ ਵਿੱਚੋਂ ਕੋਈ ਲੜਕਾ ਲੱਭਿਆ ਤੇ ਉਹਨਾਂ ਦਾ ਵਿਆਹ ਜੰਗਲ ਦੇ ਵਿੱਚ ਹੀ ਕੀਤਾ। ਦੁੱਲੇ ਭੱਟੀ ਦੀਆਂ ਫੌਜਾਂ ਛੁਪੀਆਂ ਹੋਈਆਂ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਸੇਰ ਸ਼ੱਕਰ ਪਾਉਣ ਦਾ, ਸ਼ਗਨ ਪਾਉਣ ਦਾ ਰਿਵਾਜ ਸੀ। ਸੇਰ ਸ਼ੱਕਰ ਪਾਈ ਉਹਨਾਂ ਨੂੰ। ਜਦੋਂ ਬਾਦਸ਼ਾਹ ਨੂੰ ਪਤਾ ਲੱਗਾ ਤਾਂ ਉਹਨੇ ਆਪਣੇ ਫੌਜਾਂ ਉੱਧਰ ਨੂੰ ਭੇਜ ਦਿੱਤੀਆਂ ਕਿ ਦੁੱਲਾ ਭੱਟੀ ਉਹ ਲੜਕੀਆਂ ਦਾ ਵਿਆਹ ਕਰਨ ਲੱਗਾ ਜਿਹਦੇ ਨਾਲ ਬਾਦਸ਼ਾਹ ਨਿਕਾਹ ਕਰਨਾ ਚਾਹੁੰਦਾ ਸੀ। ਦੁੱਲਾ ਭੱਟੀ ਦੀਆਂ ਜਿਹੜੀਆਂ ਫੌਜਾਂ ਸੀ, ਉਹਨਾਂ ਨੇ ਤੀਰਾਂ ਨਾਲ, ਨੇਜਿਆਂ ਨਾਲ ਜਦੋਂ ਹਮਲਾ ਕਰਕੇ ਉਹਦੇ ਸਿਪਾਹੀਆਂ ਨੂੰ ਕਾਬੂ ਕਰ ਲਿਆ, ਕਾਬੂ ਕਰਕੇ ਜਦੋਂ ਬੰਨ੍ਹ ਲਿਆ ਤੇ ਸਾਰੇ ਪਿੰਡ ਵਾਲਿਆਂ ਨੂੰ ਕਿਹਾ ਵੀ 100-100 ਛਿੱਤਰ ਇਹਨਾਂ ਦੇ ਸਿਰ 'ਚ ਮਾਰੋ। ਛਿੱਤਰ ਨੂੰ ਪੌਲਾ ਕਿਹਾ ਜਾਂਦਾ ਸੀ, ਵੀ 100-100 ਪੌਲੇ ਇਹਨਾਂ ਦੇ ਸਿਰ 'ਚ ਮਾਰੋ, ਜਿਹੜਾ ਪੌਲਾ ਗਿਣਤੀ ਘਟ ਜਾਏ ਉਹ ਫਿਰ ਤੋਂ ਸ਼ੁਰੂ ਕਰ ਲਓ। 100-100 ਪੌਲੇ ਉਹਨਾਂ ਦੇ ਜਦੋਂ ਮਾਰੇ ਗਏ, ਜਦੋਂ ਉਹ ਸੈਨਿਕ ਉਹਨਾਂ ਦੇ ਦਰਬਾਰ ਦੇ ਵਿੱਚ ਬਾਦਸ਼ਾਹ ਦੇ ਦੁਆਰਾ ਪਹੁੰਚੇ ਤੇ ਜਾ ਕੇ ਦੱਸਿਆ ਕਿ ਦੁੱਲਾ ਤਾਂ ਭੱਟੀ ਤਾਂ ਬਹੁਤ ਨੇਕ ਕੰਮ ਕਰ ਰਿਹਾ, ਉਹ ਤਾਂ ਗਰੀਬਾਂ ਦੀਆਂ ਲੜਕੀਆਂ ਦੇ ਵਿਆਹ ਕਰ ਰਿਹਾ।
ਪਰ ਬਾਦਸ਼ਾਹ ਨੇ ਫਿਰ ਵੀ ਉਹਦੇ ਉੱਪਰ ਹੋਰ ਫੌਜਾਂ ਭੇਜੀਆਂ। ਤੇ ਦੋਸਤੋ, ਇਹ ਕਹਾਣੀ ਹੈ ਦੁੱਲਾ ਭੱਟੀ ਦੇ ਨਾਲ ਸੰਬੰਧਿਤ। ਇਸ ਤੋਂ ਇਲਾਵਾ ਇਹ ਸਿੱਖ ਧਰਮ ਦੇ ਨਾਲ ਸੰਬੰਧਿਤ ਵੀ ਇੱਕ ਕਹਾਣੀ ਤੁਹਾਨੂੰ ਮੈਂ ਦੱਸੂੰਗਾ। ਸਿੱਖ ਧਰਮ ਦੇ ਵਿੱਚ ਜਦੋਂ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਹਿੰਦੂ ਰਾਜਿਆਂ ਨੇ ਤੇ ਮੁਸਲਮਾਨਾਂ ਨੇ ਘੇਰਾ ਪਾ ਲਿਆ, ਤਾਂ ਉੱਥੋਂ ਕੁਝ ਸਿੱਖ, ਜਿਨ੍ਹਾਂ ਵਿੱਚ ਤਕਰੀਬਨ 40 ਸਿੱਖ ਕਿਹਾ ਜਾਂਦਾ ਹੈ ਕਿ ਦਸਵੇਂ ਪਾਤਸ਼ਾਹ ਨੂੰ ਇਹ ਗੱਲ ਕਹਿ ਕੇ ਆ ਗਏ ਕਿ ਅਸੀਂ ਸੱਚੇ ਪਾਤਸ਼ਾਹ ਜਾਣਾ ਚਾਹੁੰਦੇ ਹਾਂ, ਅਸੀਂ ਨਹੀਂ ਰਹਿਣਾ ਇੱਥੇ। ਬਾਦਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਅਗਰ ਤੁਸੀਂ ਜਾਣਾ ਚਾਹੁੰਦੇ ਆਪਣੇ ਘਰ ਨੂੰ ਤਾਂ ਆਪਣਾ ਬੇਦਾਵਾ ਲਿਖ ਕੇ ਦੇ ਜਾਓ ਤੇ ਤੁਸੀਂ ਜਾਓ। ਜਦੋਂ ਘਰ ਪਹੁੰਚੇ ਉਹ, ਘਰ ਪਹੁੰਚਣ ਦੇ ਉੱਪਰ ਉਹਨਾਂ 40 ਸਿੱਖਾਂ ਨੂੰ, ਜਿਨ੍ਹਾਂ ਦਾ ਕਿ ਮੁਖੀ ਮਹਾਂ ਸਿੰਘ ਸੀ, ਔਰਤਾਂ ਨੇ ਕਿਹਾ ਕਿ ਤੁਸੀਂ ਆਹ ਚੂੜੀਆਂ ਪਾ ਲਓ, ਤੁਸੀਂ ਇਹ ਗੁਰੂ ਸਾਹਿਬਾਨ ਨੂੰ ਛੱਡ ਕੇ ਆ ਗਏ, ਲੜਾਈ ਵਿੱਚੋਂ ਭੱਜ ਕੇ ਆ ਗਏ, ਅਸੀਂ ਜਾਂਦੀਆਂ ਆਂ ਮੁਕਾਬਲਾ ਕਰਨ। ਸਿੰਘ ਦਾ ਇਹ ਕਰਤੱਵ ਨਹੀਂ ਹੈ ਕਿ ਉਹ ਗੁਰੂ ਨੂੰ ਛੱਡ ਕੇ ਆ ਜਾਵੇ। ਉਹਨਾਂ ਨੇ ਸ਼ਰਮ ਮਹਿਸੂਸ ਕਰਕੇ ਜਦੋਂ ਗੁਰੂ ਸਾਹਿਬ ਚਮਕੌਰ ਦੀ ਜੰਗ ਤੇ ਬਾਕੀ ਹੋਰ ਹੁੰਦੇ ਹੋਏ ਮਾਛੀਵਾੜਾ ਦੇ ਜੰਗਾਂ ਦੇ ਵਿੱਚ, ਤੇ ਉਹ ਖਤਰਾਣੇ ਦੀ ਢਾਬ ਕੋਲ ਪਹੁੰਚੇ। ਉੱਥੇ ਫਿਰ ਲੜਾਈ ਜਦੋਂ ਹੋਈ ਤਾਂ ਉਹ 40 ਸਿੱਖ ਦੁਬਾਰਾ ਫਿਰ ਮਾਈ ਭਾਗੋ ਦੇ ਕਹਿਣ ਦੇ ਉੱਪਰ ਆਪਣੀ ਗਲਤੀ ਮੰਨ ਕੇ ਮੁਕਤਸਰ ਦੇ ਵਿੱਚ ਖਤਰਾਣੇ ਦੀ ਢਾਬ ਹੈ, ਉੱਥੇ ਜੰਗ ਦੇ ਵਿੱਚ ਪਹੁੰਚੇ ਤੇ ਉੱਥੇ ਉਹ ਸ਼ਹੀਦ ਹੋਏ। ਉਹਨਾਂ ਵਿੱਚੋਂ ਜੋ ਮਹਾਂ ਸਿੰਘ ਮੁਖੀ ਸੀ, ਮਹਾਰਾਜ ਦਸਵੇਂ ਪਾਤਸ਼ਾਹ ਦੀ ਗੋਦੀ ਦੇ ਵਿੱਚ ਪ੍ਰਾਣ ਤਿਆਗਣ ਤੋਂ ਪਹਿਲਾਂ ਉਹਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੋ ਅਸੀਂ ਬੇਦਾਵਾ ਲਿਖ ਕੇ ਆਏ ਸੀ, ਤੁਹਾਨੂੰ ਛੱਡ ਕੇ ਆ ਗਏ ਸੀ ਕਿਲ੍ਹੇ ਦੇ ਵਿੱਚ, ਉਹ ਬੇਦਾਵਾ ਪਾੜ ਦਿੱਤਾ ਜਾਏ। ਗੁਰੂ ਸਾਹਿਬ ਨੇ ਉਹ ਬੇਦਾਵਾ ਫਿਰ ਉੱਥੇ ਪਾੜ ਦਿੱਤਾ ਤੇ ਉੱਥੇ ਅੱਜ ਕੱਲ੍ਹ ਗੁਰਦੁਆਰਾ ਟੁੱਟੀ ਗੰਢੀ ਬਣਿਆ ਹੋਇਆ। ਸੋ ਦੋਸਤੋ, ਲੋਹੜੀ ਦਾ ਇਹ ਇਤਿਹਾਸ ਹੈ। ਇਸ ਦਿਨ ਲੋਕ ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਤੇ ਮਤਲਬ ਮੁਹੱਲਿਆਂ ਦੇ, ਕਲੋਨੀਆਂ ਦੇ ਅੱਗ ਜਲਾਉਂਦੇ ਨੇ। ਇਹਨਾਂ ਦਿਨਾਂ ਵਿੱਚ ਕਾਫੀ ਠੰਡ ਹੁੰਦੀ ਹੈ ਔਰ ਬਹੁਤ ਸਾਰੇ ਇਤਿਹਾਸ ਵਿੱਚ ਲਿਖਿਆ, ਜਿਹੜੇ ਆਲਸੀ ਲੋਕ ਆ, ਇਹਨਾਂ ਦਿਨਾਂ ਵਿੱਚ ਨਹਾਉਂਦੇ ਨਹੀਂ ਸੀ ਤੇ ਉਹ ਜੇ ਇਹਦੇ ਵਿੱਚ ਤਿਲ ਪਾਉਂਦੇ ਆ, ਜਦੋਂ ਤਿਲ ਤਾਂ ਖੈਰ ਸਾਰੇ ਹੀ ਪਾਉਂਦੇ ਆ, ਤਿਲ ਇੱਕ ਗਰਮੀ ਦਾ ਪ੍ਰਤੀਕ ਹੈ ਤੇ ਕਹਾਵਤ ਬਣੀ ਹੈ, "ਇੱਸਰ ਆਏ ਦਲਿੱਦਰ ਜਾਏ।" ਇੱਸਰ ਮੈਨੇ ਮਤਲਬ ਗਰਮੀ ਆਵੇ ਤੇ ਦਲਿੱਦਰ ਜਾਵੇ। ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਈ। ਵਿੱਚ ਤਿਲ ਪਾਉਂਦੇ ਆ, ਉਹ ਦਲਿੱਦਰ ਦੀ ਜੜ੍ਹ ਮਤਲਬ ਕਿ ਚੁੱਲ੍ਹੇ ਦੇ ਵਿੱਚ ਅਸੀਂ ਪਾਤੇ ਆ ਠੰਡ ਨੂੰ, ਤੇ ਇਸ ਦਿਨ ਤੋਂ ਗਰਮੀ ਆਉਣਾ ਸ਼ੁਰੂ ਹੋ ਜਾਂਦਾ ਤੇ ਸਰਦੀ ਘਟਣੀ ਸ਼ੁਰੂ ਹੋ ਜਾਂਦੀ ਹੈ। ਸੋ ਦੋਸਤੋ, ਇਸ ਦਿਨ ਜਿਹਦੇ ਘਰ ਲੜਕਾ ਪੈਦਾ ਹੋਇਆ ਹੋਵੇ, ਵੰਸ਼ ਅੱਗੇ ਚੱਲਿਆ ਹੋਵੇ, ਉਹ ਲੋਕ ਲੋਹੜੀ ਪਾਉਂਦੇ ਆ। ਅੱਜ ਕੱਲ੍ਹ ਤਾਂ ਲੜਕੀਆਂ ਦੀ ਲੋਹੜੀ ਵੀ ਪਾਉਣ ਲੱਗ ਪਏ ਨੇ। ਸਾਡਾ ਪੰਜਾਬ ਬਹੁਤ ਅਮੀਰ ਵਿਰਸੇ ਦਾ ਮਾਲਕ ਹੈ ਔਰ ਇੱਥੇ ਬਹੁਤ ਸਾਰੇ ਤਿਉਹਾਰ ਮਨਾਏ ਜਾਂਦੇ ਨੇ। ਲੋਹੜੀ ਦਾ ਤਿਉਹਾਰ ਸਾਲ ਦਾ ਸਭ ਤੋਂ ਪਹਿਲਾ ਤਿਉਹਾਰ ਹੁੰਦਾ ਹੈ, 13 ਤਰੀਕ ਨੂੰ ਮਨਾਇਆ ਜਾਂਦਾ ਹੈ, ਸਭ ਤੋਂ ਪਹਿਲਾ ਤਿਉਹਾਰ ਹੁੰਦਾ। ਇਸ ਤੋਂ ਬਾਅਦ ਅਗਲੇ ਤਿਉਹਾਰ ਸ਼ੁਰੂ ਹੋ ਜਾਂਦੇ ਆ, ਜਿਵੇਂ ਕਿ ਬਸੰਤ, ਵਿਸਾਖੀ ਵਗੈਰਾ ਵਗੈਰਾ, ਬਹੁਤ ਸਾਰੇ ਤਿਉਹਾਰ। ਸੋ ਦੋਸਤੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਡੇ ਕੋਲ ਪਹੁੰਚਦੇ ਰਹਿਣ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਫਿਰ ਮਿਲਾਂਗੇ। ਧੰਨਵਾਦ ਦੋਸਤੋ।